ਬਿਲਕੁਲ ਵਨ ਸਾਈਡ ਮੁਕਾਬਲਾ ਗਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਵੱਡੀ ਜਿੱਤ, ਤਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਪਹਿਲੇ ਨੰਬਰ ਤੇ ਆਊਗੀ ਔਰ ਬਾਕੀ ਸਾਰੇ ਜਿੰਨੇ ਉਮੀਦਵਾਰ ਨੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਉਹ ਜ਼ਬਤ ਹੋਊ। ਵੱਧ ਰਹੀ ਹੈ, ਸਾਰਾ ਕੁਝ ਤਾਂ ਹੀ ਸੰਭਵ ਹੋ ਰਿਹਾ ਜੇਕਰ ਪੰਜਾਬ ਦੇ ਅੰਦਰ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ। ਹਰਮੀਤ ਸਿੰਘ ਸੰਧੂ ਜੀ ਨੇ ਬੜਾ ਅੱਛਾ ਰੋਡ ਮੈਪ ਤਿਆਰ ਕੀਤਾ ਗਾ। ਜਿਹੜੇ ਅਧੂਰੇ ਪਏ ਕੰਮ ਨੇ ਉਹ ਅਗਲੇ ਡੇਢ ਸਾਲ ਦੇ ਅੰਦਰ ਸਾਰੇ ਅਸੀਂ ਕੰਪਲੀਟ ਕਰ ਦੇਵਾਂਗੇ। ਪਿਛਲੇ ਤਿੰਨ ਸਾਲਾਂ 'ਚ ਬਹੁਤ ਵੱਡੇ ਪੱਧਰ ਤੇ ਪੰਜਾਬ ਪੁਲਿਸ ਦੇ ਜਿਹੜਾ ਨਸ਼ਾ ਪਾਕਿਸਤਾਨ ਪਾਰ ਤੋਂ ਆਉਂਦਾ ਸੀਗਾ, ਜਿਹਨੂੰ ਰੋਕਣ 'ਚ ਬੀਐਸਐਫ ਅਸਫਲ ਰਹਿੰਦੀ ਸੀਗੀ, ਉਹ ਅਸੀਂ ਡਰੋਨ ਰਾਹੀਂ ਆ ਜਾਂਦਾ ਸੀ, ਉਹਦੇ ਖਿਲਾਫ ਅਸੀਂ ਐਂਟੀ ਡਰੋਨ ਸਿਸਟਮ ਪੰਜਾਬ 'ਚ ਜਿਹੜਾ ਸਥਾਪਿਤ ਕੀਤਾ ਗਿਆ। ਤੇ ਇੱਥੋਂ ਪਤਾ ਲੱਗਦਾ ਕਿ ਸਾਡੀ ਸਰਕਾਰ ਦੀ ਨੀਅਤ। ਦੇਖੋ, ਮੈਂ ਸਮਝਦਾ ਕਾਂਗਰਸ ਪਾਰਟੀ ਨੇ ਆਪਣਾ ਪੰਜਾਬ ਦਾ ਪ੍ਰਧਾਨ ਸਿਰੇ ਦਾ ਸਿਰਫ਼ਿਰਾ ਵਿਅਕਤੀ ਲਾਇਆ ਹੋਇਆਗਾ, ਜਿਹੜਾ ਕੁਝ ਵੀ ਬੋਲ ਦਿੰਦਾ। ਗਲਤ ਨੇ ਕਿ ਮੈਂ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕਰਦਾਗਾ। ਅੱਜ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆਗਾ, ਕਿਉਂਕਿ ਸੰਵਿਧਾਨ, ਜਿਹੜਾ ਵੀ ਕੋਈ ਸੰਵਿਧਾਨ ਦੀ ਉਲੰਘਣਾ ਕਰੂਗਾ ਤਾਂ ਉਹਨੂੰ ਜੇਲ੍ਹ ਜਾਣਾ।
ਵਿਧਾਨ ਸਭਾ ਹਲਕਾ tarn taran ਵਿੱਚ ਹੋਣ ਜਾ ਰਹੀ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਨੂੰ ਪੂਰੀ ਤੇ- ਤੇਜ਼ੀ ਨਾਲ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਚੋਣ ਦਾ ਅਖਾੜਾ ਹੈ ਪੂਰੀ ਤਰ੍ਹਾਂ ਭਖ ਚੁੱਕਾ ਹੈ। ਔਰ ਇਸ ਦੌਰਾਨ ਜਿਹੜੇ ਕਿ ਅ, ਵੱਖ-ਵੱਖ ਸਿਆਸੀ ਪਾਰਟੀਆਂ, ਰਵਾਇਤੀ ਪਾਰਟੀਆਂ ਤੋਂ ਇਲਾਵਾ, ਆਜ਼ਾਦ ਉਮੀਦਵਾਰ ਤੋਂ ਇਲਾਵਾ ਹੋਰ ਵੀ ਜਿਹੜੇ ਅ, ਉਮੀਦਵਾਰ ਇਸ ਚੋਣ ਵਿੱਚ ਆਪਣਾ ਅ, ਅ, ਭਵਿੱਖ ਵੇਖ ਰਹੇ ਹਨ। ਉਸ ਦੌਰਾਨ ਉਹਨਾਂ ਵੱਲੋਂ ਜਿਹੜੇ ਕਿ ਉਹਨਾਂ ਦੇ ਚੋਣ ਪ੍ਰਚਾਰ ਨੂੰ ਲੈ ਕੇ ਜਿਹੜੇ ਕਿ ਅ, ਟੀਮ ਦੇ ਲੀਡਰਸ਼ਿਪ ਔਰ ਜਿਹੜੀ ਹਾਈ ਕਮਾਂਡ ਹੈ ਉਹ ਉੱਥੇ ਪੁੱਜ ਚੁੱਕੀ ਹੈ। ਔਰ ਸਾਡੇ ਨਾਲ ਅੱਜ ਮੌਜੂਦ ਹਨ ਅ, ਪੰਜਾਬ ਦੇ ਕੈਬਨਿਟ ਮੰਤਰੀ ਔਰ ਅ, ਹਰਪਾਲ ਸਿੰਘ ਚੀਮਾ ਜੀ। ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਅ, ਸਰ, ਕਿਸ ਤਰ੍ਹਾਂ ਲੈ ਰਹੇ ਚੋਣ, ਜਿਹੜੀ ਜਿਮਨੀ ਚੋਣ ਸ਼ੁਰੂ ਹੋਈ ਆ, ਕਿਵੇਂ ਕੰਪੇਨਿੰਗ ਸ਼ੁਰੂ ਹੋਈ ਆ ਔਰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਅੱਗੇ?
ਆ ਦੇਖੋ, ਬੜੀ ਚੜ੍ਹਦੀ ਕਲਾ ਦੇ ਅੰਦਰ ਕੰਪੇਨ ਜਿਹੜੀ ਆ ਉਹ ਆਮ ਆਦਮੀ ਪਾਰਟੀ ਕਰ ਰਹੀ ਆ। ਬਿਲਕੁਲ ਵਨ ਸਾਈਡ ਮੁਕਾਬਲਾ ਗਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਵੱਡੀ ਜਿੱਤ ਜਿਹੜੀ ਆ ਦਰਜ ਕਰਨ ਜਾ ਰਹੀ ਆ। ਜਦੋਂ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਔਰ ਚੌਦਾਂ ਨੂੰ ਰਿਜ਼ਲਟ ਆਊਗਾ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਪਹਿਲੇ ਨੰਬਰ ਤੇ ਆਊਗੀ ਔਰ ਬਾਕੀ ਸਾਰੇ ਜਿੰਨੇ ਉਮੀਦਵਾਰ ਨੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਉਹ ਜ਼ਬਤ ਹੋਊ।
ਅ, ਪਾਰਟੀ ਦੇ ਜਿਹੜੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਜਿਹੜੇ ਕਿ ਪਹਿਲਾਂ ਵੀ ਵਿਧਾਇਕ ਰਹਿ ਚੁੱਕੇ ਹਨ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਚੋਣ ਪ੍ਰਚਾਰ ਹੋ ਰਿਹਾ ਔਰ ਕਿਸ ਤਰ੍ਹਾਂ ਤੁਸੀਂ ਵੇਖਦੇ ਜੇ ਕਿ ਉਹ ਅੱਗੇ ਅ, ਅ, ਜਿੱਤ ਹਾਸਲ ਕਰ ਸਕਦੇ ਨੇ?
ਦੇਖੋ, ਸਾਡੀਆਂ ਸਾਰੀਆਂ ਟੀਮਾਂ ਗਰੁੱਪ ਬਣਾ ਕੇ ਪਿੰਡਾਂ ਜਾ ਰਹੀਆਂ ਨੇਗੀਆਂ ਔਰ ਮੈਂ ਕੱਲ ਮੈਂ ਖੁਦ ਗਿਆ ਸੀਗਾ ਡੋਰ ਟੂ ਡੋਰ ਕਰਨ ਔਰ ਲੋਕਾਂ ਨੇ ਕਿਹਾ ਕਿ ਭਾਈ ਸਾਨੂੰ ਪਤਾ ਕਿ ਸਾਡਾ ਤਿੰਨ ਸੌ ਯੂਨਿਟ ਜਿਹੜਾ ਹੈਗਾ ਬਿਜਲੀ ਦਾ ਉਹ ਮਾਫ ਆ, ਸਾਡੇ ਕਿੰਨੇ ਪੈਸੇ ਸਾਡੀ ਬਚਤ ਹੋ ਰਹੀ ਹੈ। ਲੋਕ ਆਪ ਕਹਿ ਰਹੇ ਨੇਗੇ, ਲੋਕ ਕਹਿ ਰਹੇ ਨੇ ਕਿ ਪਹਿਲੀ ਵਾਰ ਹੋਇਆ ਕਿ ਜੇਈ ਦਾ ਐਗਜ਼ਾਮ ਸਰਕਾਰੀ ਸਕੂਲਾਂ ਦੇ ਸੰਤਾਲੀ ਬੱਚਿਆਂ ਨੇ ਪਾਸ ਕੀਤਾ ਗਾ। ਇਹ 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 ਸਾਰੀਆਂ ਗੱਲਾਂ first time in the history Punjab 'ਚ ਹੋ ਰਹੀਆਂ ਨੇ ਕਿ ਪੰਜਾਬ ਐਜੂਕੇਸ਼ਨ ਵਾਲੇ ਪਾਸੇ ਹੀ ਵਧ ਰਿਹਾ, ਪੰਜਾਬ ਬਚਤ ਵਾਲੇ ਪਾਸੇ ਵਧ ਰਿਹਾ ਔਰ ਪੰਜਾਬ ਦੀ ਕਮਾਈ ਜਿਹੜੀ ਆ ਉਹ ਵੀ ਲਗਾਤਾਰ ਵਧ ਰਹੀ ਹੈ। ਸਾਰਾ ਕੁਝ ਤਾਂ ਹੀ ਸੰਭਵ ਹੋ ਰਿਹਾ ਜੇਕਰ ਪੰਜਾਬ ਦੇ ਅੰਦਰ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਹੈ।
ਇਹ ਬਾਰਡਰ ਬੈਲਟ ਦੇ ਹੋਣ ਦੇ ਨਾਤੇ ਇੱਥੇ ਇਲਾਕੇ ਵਿੱਚ ਕਈ ਤਰ੍ਹਾਂ ਦੇ ਕੰਮ ਜਿਹੜੇ ਕਿ ਪਛੜੇ ਹਨ, ਕੋਈ ਵਿਕਾਸ ਨਹੀਂ ਹੋ ਪਾਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਸਰਕਾਰ ਵੇਖਦੀ ਹੈ ਅੱਗੇ?
ਬਿਲਕੁਲ, ਅ, ਸਾਡੇ ਹਰਮੀਤ ਸਿੰਘ ਸੰਧੂ ਜੀ ਨੇ ਬੜਾ ਅੱਛਾ ਰੋਡ ਮੈਪ ਤਿਆਰ ਕੀਤਾ ਗਾ। ਜਿਹੜੇ ਅਧੂਰੇ ਪਏ ਕੰਮ ਨੇ, ਉਹ ਅਗਲੇ ਅ, ਡੇਢ ਸਾਲ ਦੇ ਅੰਦਰ ਸਾਰੇ ਅਸੀਂ ਕੰਪਲੀਟ ਕਰ ਦੇਵਾਂਗੇ। ਪਿਛਲੇ ਤਿੰਨ ਸਾਲਾਂ 'ਚ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਕੰਮ ਹੋਏ ਨੇਗੇ। ਤਿੰਨ ਹਜ਼ਾਰ ਅਸੀਂ ਪਲੇ ਗਰਾਊਂਡ ਜਿਹੜੇ ਨੇਗੇ, ਉਹ ਵਿਦਿਆਰਥੀਆਂ ਲਈ, ਸਾਡੇ ਸਟੂਡੈਂਟ ਲਈ, ਨੌਜਵਾਨਾਂ ਲਈ ਬਣਾ ਰਹੇ ਹਾਂ ਔਰ ਇਸੇ ਤਰੀਕੇ ਲਗਭਗ ਇੱਕ ਹਜ਼ਾਰ ਖੇਡ ਨਰਸਰੀਆਂ ਬਣ ਰਹੀਆਂ ਨੇਗੀਆਂ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਨਾ ਕਿ ਸਾਡਾ ਨੌਜਵਾਨ ਖੇਡ ਦੇ ਮੈਦਾਨ 'ਚ ਜਾਊਗਾ। ਜੇਕਰ ਉਹ ਖੇਡੂਗਾ, ਭੰਗੜੇ ਪਾਊਗਾ ਔਰ ਨਸ਼ਿਆਂ ਤੋਂ ਦੂਰ ਹੋਊਗਾ। ਔਰ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ, ਪਹਿਲੀ ਵਾਰ ਹੋਇਆਗਾ। ਨਹੀਂ ਤਾਂ ਅਕਾਲੀ ਦਲ, ਬੀਜੇਪੀ ਵਾਲੇ ਪੰਜਾਬ 'ਚ ਅ, ਨਸ਼ੇ ਅ, ਫੈਲਾਉਂਦੇ ਸੀਗੇ, ਪਰ ਲੇਕਿਨ ਅਸੀਂ ਪੰਜਾਬ ਦੇ ਅੰਦਰ ਨਸ਼ੇ ਖਤਮ ਕਰ ਰਹੇ ਹਾਂ।
ਕਾਂਗਰਸ ਪਾਰਟੀ ਨੂੰ ਅ, ਦੇਖੀਏ ਤਾਂ ਉਹਨਾਂ ਵੱਲੋਂ ਕਈ ਵਾਰਾਂ ਦੇ ਦੋਸ਼ ਲਗਾਏ ਜਾਂਦੇ ਹਨ ਕਿ ਆਪ ਵੱਲੋਂ ਜਿਹੜੇ ਕੀ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ, ਲੇਕਿਨ ਅ- ਅਸਲੀਅਤ ਵਿੱਚ ਜਿਹੜੇ ਵਿਕਾਸ ਨਹੀਂ ਕਰਵਾਏ ਗਏ।
ਅ, ਦੇਖੋ, ਕਾਂਗਰਸ ਪਾਰਟੀ ਦਾ ਇਤਿਹਾਸ ਰਿਹਾਗਾ ਕਿ ਉਹ ਜਦੋਂ ਜਿੱਤ ਜਾਂਦੇ ਨੇ, ਫਿਰ ਪੰਜ ਸਾਲ ਉਹ ਮਹਿਲਾਂ ਚੋਂ ਨਹੀਂ ਨਿਕਲਦੇ। ਪਰ ਲੇਕਿਨ ਸਾਡੇ ਮੁੱਖ ਮੰਤਰੀ ਦਾ ਅੱਜ ਵੀ ਪਠਾਨਕੋਟ, ਕੱਲ੍ਹ tarn taran, ਦੋ ਦਿਨ ਪਹਿਲਾਂ ਸੰਗਰੂਰ, ਉਸ ਤੋਂ ਪਹਿਲਾਂ ਬਠਿੰਡਾ, ਮੁਕਤਸਰ, ਹਰ ਹਫਤੇ ਚਾਰ ਜਾਂ ਪੰਜ ਦਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ 'ਚ ਕਿਤੇ ਨਾ ਕਿਤੇ ਉਦਘਾਟਨ ਕਰਦੇ ਦਿਖਾਈ ਦਿੰਦੇ ਨੇਗੇ, ਕਿਤੇ ਨਾ ਕਿਤੇ ਨੀਂਹ ਪੱਥਰ ਰੱਖਦੇ ਦਿਖਾਈ ਦਿੰਦੇ ਨੇਗੇ। ਇਹ ਤਾਂ ਭਾਈ ਲੋਗੇ ਤੇ ਜਾ ਕੇ ਮਹਿਲਾਂ 'ਚ। ਸੋ ਇਹ ਹੁਣ ਝੂਠ ਬੋਲਦੇ ਨੇ, ਝੂਠ ਬਾਹਰ ਜਿਹੜਾ ਹੈਗਾ ਉਹ ਨਹੀਂ ਚੱਲਣਾ। ਹੁਣ ਸੱਚ ਜਿਹੜਾ ਉਹ ਪੰਜਾਬ 'ਚ ਚੱਲ ਰਿਹਾ ਹੈਗਾ।
ਅ, ਬੀਤੇ ਸਮੇਂ ਵਿੱਚ ਬੀਤੇ ਦਿਨੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਨਾਲ ਕਾਫੀ ਨੁਕਸਾਨ ਹੋਇਆ, ਫਸਲਾਂ ਦਾ ਬਹੁਤ ਵੱਡਾ ਜਿਹਾ ਨੁਕਸਾਨ ਹੋਇਆ ਔਰ ਕੇਂਦਰ ਵੱਲੋਂ ਦਾਅਵਾ ਕੀਤਾ ਗਿਆ ਸੀ ਅਸੀਂ ਅ, ਪੰਜਾਬ ਨੂੰ ਵੱਡੇ ਦੋ ਪੈਕੇਜ ਦਿੱਤੇ ਹਨ। ਉਸ ਤੋਂ ਬਾਅਦ ਕੀ ਆਪਾਂ ਨੂੰ ਰਕਮ ਬਰਾਮਦ ਹੋਈ ਹੈ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਸੀ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਸਟੇਟਸ ਹੁੰਦਾ ਗਾ, ਇੱਕ ਬਹੁਤ ਵੱਡਾ ਔਰਾ ਹੁੰਦਾ ਗਾ, ਜਿਹੜੀ ਗੱਲ ਕਹਿੰਦੇ ਨੇ ਤੇ ਖਰੇ ਉਤਰਦੇ ਹੁੰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ। ਪੁਰਾਣੇ ਸਮੇਂ ਦਾ ਇਤਿਹਾਸ ਰਿਹਾਗਾ, ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸੋਲਾਂ ਸੌ ਕਰੋੜ ਰੁਪਏ ਦਾ ਨਿਗੂਣਾ ਜਿਹਾ ਇੱਕ ਪੈਕੇਜ ਦੇ ਕੇ ਅਨਾਉਂਸ ਕਰਕੇ ਗਏ, ਉਹਦੇ ਚ ਇੱਕ ਰੁਪਿਆ ਵੀ ਹੁਣ ਤੱਕ ਖਜ਼ਾਨੇ 'ਚ ਨਹੀਂ ਆਇਆ। ਜਿਹੜਾ ਪੁਰਾਣੀਆਂ ਸਕੀਮਾਂ ਦਾ ਪੈਸਾ ਗਾ, ਉਹ ਪੈਸੇ ਨੂੰ ਗਿਣਾਈ ਜਾਂਦੇ ਨੇ। ਸਪੈਸ਼ਲ ਪੈਕੇਜ ਦਾ ਐਲਾਨ ਕਰਕੇ ਪੁਰਾਣੀਆਂ ਸਕੀਮਾਂ ਗਿਣਾਈ ਜਾਂਦੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਜਿਹੜਾ ਨੇ ਉਹ ਝੂਠ ਬੋਲਦੇ ਨੇਗੇ ਔਰ ਬੀਜੇਪੀ ਜਿਹੜੀ ਆ ਉਹ ਝੂਠ ਬੋਲਣ ਦੀ ਮਾਹਰ ਪਾਰਟੀ ਬਣ ਚੁੱਕੀ ਹੈ।
ਸਰ, ਇਹਦੇ ਵਿੱਚ ਕੋਈ ਪੰਜਾਬ ਦਾ ਜੀਐਸਟੀ ਜਾਂ ਡਿਵੈਲਪਮੈਂਟ ਜਿਹੜੀਆਂ ਸੜਕਾਂ ਦਾ, ਉਹ ਵੀ ਕੋਈ ਪੈਸੇ ਰੁਕੇ ਹੋਏ ਆ ਕੇਂਦਰ ਵੱਲੋਂ?
ਬਿਲਕੁਲ, ਅ, ਜਿਹੜੇ ਆ ਪ੍ਰਧਾਨ ਮੰਤਰੀ ਸੜਕ ਯੋਜਨਾ, ਉਹਦੇ ਪੈਸੇ ਰੁਕੇ ਹੋਏ ਨੇਗੇ ਔਰ ਜੀਐਸਟੀ ਅਸੀਂ ਲਗਾਤਾਰ ਜਿਹੜਾ ਲੈ ਰਹੇ ਹਾਂਗੇ। ਆਰਡੀਐਫ ਦਾ ਪੈਸਾ ਆਰਡੀਐਫ ਦਾ ਪੈਸਾ ਜਿਹੜਾ ਲਗਭਗ ਦਸ ਹਜ਼ਾਰ ਕਰੋੜ ਰੁਪਏ ਬਣਦਾਗਾ, ਉਹ ਕੇਂਦਰ ਸਰਕਾਰ ਨੇ ਰੋਕਿਆ। ਉਹਦੇ ਲਈ ਅਸੀਂ ਕਈ ਵਾਰ ਯਤਨ ਕੀਤੇ ਨੇ ਔਰ ਉਹਦੇ ਲਈ ਅਸੀਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ ਵੀ ਆਪਣਾ ਕੇਸ ਫਾਈਲ ਕੀਤਾ ਹੋਇਆ ਹੈਗਾ।
ਸਰ, ਪੰਜਾਬ ਪੁਲਿਸ ਦੀ ਜਿਵੇਂ ਨਫਰੀ 'ਚ ਕਾਫੀ ਘਾਟ ਆ ਰਹੀ ਹੈ, ਉਸ ਲਈ ਸਰਕਾਰ ਕੀ ਕਰ ਰਹੀ ਹੈ ਜਿਵੇਂ ਅੱਗੇ ਭਵਿੱਖ 'ਚ ਦੇਖੀਏ?
ਮੈਂ ਹੁਣੇ ਹੀ, ਅ, ਲਗਭਗ ਵੀਹ ਹਜ਼ਾਰ ਦੇ ਕਰੀਬ ਅਸਾਮੀਆਂ ਜਿਹੜੀਆਂ ਨੇਗੀਆਂ, ਉਹਨਾਂ ਨੂੰ ਪ੍ਰਵਾਨਗੀ ਦਿੱਤੀ ਹੈ ਔਰ ਪ੍ਰੋਸੈਸ ਸ਼ੁਰੂ ਹੋ ਗਿਆ। ਬੜੀ ਜਲਦੀ ਜਿਹੜੀਆਂ ਅਸਾਮੀਆਂ ਸਿਪਾਹੀ, S I, sub inspector, inspector, D S P ਤੱਕ, ਉਹ ਸਾਰੀਆਂ ਬੜੀ ਜਲਦੀ, I think March ਤੋਂ ਪਹਿਲਾਂ ਪਹਿਲਾਂ ਅ, ਬਹੁਤ ਸਾਰੀਆਂ ਭਰਤੀਆਂ ਮੁਕੰਮਲ ਹੋ ਜਾਣਗੀਆਂ।
ਤੇ ਸਰ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਰਕਾਰ ਨੇ ਕੁਝ ਵਧੀਆ ਚ ਕਦਮ ਚੁੱਕੇ ਆ, ਜਿਵੇਂ ਕਿ ਬਿਜਲੀ ਸਕੀਮ ਜਿਹੜੀ ਆ ਮੁਫਤ ਯੋਜਨਾ ਹੋ ਗਈ ਜਾਂ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਤੈਨਾਤ ਕੀਤੀਆਂ ਔਰ ਜਿਹੜੀਆਂ ਨਵੀਆਂ ਗੱਡੀਆਂ ਪੁਲਿਸ ਨੂੰ ਦਿੱਤੀਆਂ ਗਈਆਂ, ਉਹਦੇ ਵਿੱਚ ਕ੍ਰਾਈਮ ਨੂੰ ਲੈ ਕੇ ਕਾਫੀ ਜ਼ਿਆਦਾ ਕੰਟਰੋਲ ਹੋਇਆ, ਕਮੀ ਆਈ?
ਦੇਖੋ, ਪਹਿਲੀ ਵਾਰ ਹੋਇਆਗਾ ਕਿ ਅਸੀਂ ਪੰਜਾਬ ਪੁਲਿਸ ਦੇ ਅੰਦਰ ਬਹੁਤ ਸਾਰੀਆਂ ਨਵੀਆਂ ਗੱਡੀਆਂ ਜਿਹੜੀਆਂ ਉਹ ਦਿੱਤੀਆਂ, ਚਾਹੇ ਸੜਕ ਸੁਰੱਖਿਆ ਫੋਰਸ ਦੇ ਰਾਹੀਂ ਹੋਣ, ਚਾਹੇ ਐਸਐਚਓ ਨੂੰ ਨਵੀਆਂ ਗੱਡੀਆਂ ਹੋਣ, ਚਾਹੇ ਡੀਐਸਪੀ ਨੂੰ, ਐਸਪੀ ਨੂੰ, ਐਸਐਸਪੀ ਨੂੰ, ਸਾਰੀਆਂ ਦਿੱਤੀਆਂ ਤਾਂ ਕਿ ਉਹਨਾਂ ਨੂੰ ਸਮੇਂ ਦਾ ਹਾਣੀ ਬਣਾਇਆ ਜਾਵੇ। ਜਦੋਂ ਅਸੀਂ ਸਮੇਂ ਦਾ ਹਾਣੀ ਬਣਾਵਾਂਗੇ ਤਾਂ ਹੀ ਜਿਹੜਾ ਹੈਗਾ ਜਿਹੜੀ ਪੁਲਿਸ ਆ ਕੰਮ ਕਰ ਸਕਦੀ ਹੈ। ਪਹਿਲੀ ਵਾਰ ਹੋਇਆ ਕਿ ਐਂਟੀ ਡਰੋਨ ਸਿਸਟਮ ਅਸੀਂ ਆਪਣੇ ਬੇੜੇ 'ਚ ਸ਼ਾਮਲ ਕੀਤਾ ਪੰਜਾਬ ਪੁਲਿਸ ਦੇ। ਜਿਹੜਾ ਨਸ਼ਾ ਪਾਕਿਸਤਾਨ ਪਾਰ ਤੋਂ ਆਉਂਦਾ ਸੀਗਾ, ਜਿਹਨੂੰ ਰੋਕਣ 'ਚ ਬੀਐਸਐਫ ਅਸਫਲ ਰਹਿੰਦੀ ਸੀਗੀ, ਉਹ ਅਸੀਂ ਡਰੋਨ ਰਾਹੀਂ ਆ ਜਾਂਦਾ ਸੀ, ਉਹਦੇ ਖਿਲਾਫ ਅਸੀਂ ਐਂਟੀ ਡਰੋਨ ਸਿਸਟਮ ਪੰਜਾਬ 'ਚ ਜਿਹੜਾ ਸਥਾਪਿਤ ਕੀਤਾ ਗਿਆ। ਤੇ ਇੱਥੋਂ ਪਤਾ ਲੱਗਦਾ ਕਿ ਸਾਡੀ ਸਰਕਾਰ ਦੀ ਨੀਅਤ ਜਿਹੜੀ ਆ ਉਹ ਸਾਫ਼ ਆ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਔਰ ਪੰਜਾਬ 'ਚੋਂ ਨਸ਼ਿਆਂ ਦਾ ਖਾਤਮਾ ਚਾਹੁੰਦੇ
ਸਰ, ਪੰਜਾਬ ਪ੍ਰਧਾਨ ਜਿਹੜੇ ਰਾਜਾ ਵੜਿੰਗ ਨੇ, ਉਹਨਾਂ ਵੱਲੋਂ ਇਸ ਵਿਵਾਦਤ ਬਿਆਨ ਦਿੱਤਾ ਗਿਆ ਵਾ, ਉਸ ਦੌਰਾਨ ਪੁਲਿਸ ਨੇ ਪਰਚਾ ਵੀ ਦਰਜ ਕਰ ਲਿਆ ਉਹਨਾਂ ਨੇ, ਉਹਨਾਂ ਨੇ ਮਾਫੀ ਵੀ ਮੰਗ ਲਈ ਆ, ਔਰ ਅੱਗੇ ਤੁਸੀਂ ਉਹਨੂੰ ਕੀ ਵੇਖਦੇ ਜੇ?
ਹਾਂ। ਦੇਖੋ, ਮੈਂ ਸਮਝਦਾ ਕਾਂਗਰਸ ਪਾਰਟੀ ਨੇ ਆਪਣਾ ਪੰਜਾਬ ਦਾ ਪ੍ਰਧਾਨ ਸਿਰੇ ਦਾ ਸਿਰਫ਼ਿਰਾ ਵਿਅਕਤੀ ਲਾਇਆ ਹੋਇਆਗਾ, ਜਿਹੜਾ ਕੁਝ ਵੀ ਬੋਲ ਦਿੰਦਾ, ਕਿਤੇ ਵੀ ਬੋਲ ਦਿੰਦਾਗਾ, ਔਰ ਜਾਤੀ ਨਸਲ ਦੇ ਆਧਾਰ ਦੇ ਉੱਤੇ, ਰੰਗ ਦੇ ਆਧਾਰ ਦੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਕਿ ਸੰਵਿਧਾਨ ਦੇ ਤੌਰ ਤੇ ਬਿਲਕੁਲ ਗਲਤ ਨੇ, ਕਿ ਮੈਂ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕਰਦਾਗਾ। ਅੱਜ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਗਿਆ, ਕਿਉਂਕਿ ਸੰਵਿਧਾਨ, ਜਿਹੜਾ ਵੀ ਕੋਈ ਸੰਵਿਧਾਨ ਦੀ ਉਲੰਘਣਾ ਕਰੂਗਾ ਤਾਂ ਉਹਨੂੰ ਜੇਲ੍ਹ ਜਾਣਾ ਪਊਗਾ। ਸੋ ਕਾਂਗਰਸ ਪਾਰਟੀ ਜਿਹੜੀ ਆ ਉਹ ਜਾਤ ਦੇ ਆਧਾਰ ਦੇ ਉੱਤੇ, ਰੰਗ ਦੇ ਆਧਾਰ ਦੇ ਉੱਤੇ, ਧਰਮ ਦੇ ਆਧਾਰ ਦੇ ਉੱਤੇ ਲੋਕਾਂ 'ਚ ਵੰਡਣਾ ਮੰਡੀਆਂ ਪਾ ਕੇ ਵੋਟਾਂ ਬਟੋਰਨਾ ਚਾਹੁੰਦੀ ਹੈ, ਪਰ ਲੇਕਿਨ ਅਸੀਂ ਕੰਮ ਦੇ ਆਧਾਰ ਤੇ, ਅੱਛੀ ਐਜੂਕੇਸ਼ਨ ਦੇ ਕੇ, ਸਾਡੇ ਬੱਚਿਆਂ ਦਾ ਭਵਿੱਖ ਸਵਾਰ ਕੇ, ਨੌਕਰੀਆਂ ਦੇ ਕੇ ਜਿਹੜੀਆਂ ਵੋਟਾਂ ਮੰਗ ਰਹੇ ਹਾਂ।
ਆਖਰੀ ਸਵਾਲ ਹੈ ਜੀ, ਵਿਧਾਨ ਸਭਾ ਹਲਕੇ ਵਿੱਚ ਜਿਹੜੀ ਚੋਣ ਕੰਪੇਨ ਚੱਲ ਰਹੀ ਹੈ, ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਧਰਮ ਪਤਨੀ ਤੋਂ ਲੈ ਕੇ ਸਾਰੇ ਮੰਤਰੀ ਔਰ ਸਾਰੇ ਆਲਾ ਵਰਕਰ ਜਿਹੜੇ ਆ ਸਾਰੇ ਇਕਜੁੱਟ ਹੋ ਕੇ ਕੰਮ ਕਰ ਰਹੇ ਆ, ਕਿਸ ਤਰ੍ਹਾਂ ਦੇਖਦੇ ਜੇ ਕਿ ਜਿੱਤ ਹਾਸਲ ਦੀ ਕਿਸ ਤਰ੍ਹਾਂ ਉਮੀਦ ਰੱਖਦੇ ਜੇ?
ਦੇਖੋ, ਇੱਕ ਪਾਸੇ ਆਮ ਆਦਮੀ ਪਾਰਟੀ, ਇੱਕ ਪਾਸੇ ਸਾਰੀਆਂ ਪਾਰਟੀਆਂ। ਤੁਸੀਂ ਦੇਖੋਗੇ ਜਦੋਂ ਰਿਜ਼ਲਟ ਆਊਗਾ, ਸੇਮ ਹੋਊਗਾ ਕਿ ਉਹਨਾਂ ਸਾਰੀਆਂ ਦੀ ਵੋਟ ਨਹੀਂ ਹੋਣੀ ਉਨੀ ਜਿੰਨੀ ਆਮ ਆਦਮੀ ਪਾਰਟੀ ਦੀ ਹੋਣੀ ਆ। ਵਨ ਸਾਈਡ ਮੁਕਾਬਲਾ ਗਾ ਔਰ ਇਹਨਾਂ ਸਾਰੀਆਂ ਦੇ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਹੁਤ ਇੱਕ ਰਿਕਾਰਡ ਤੋੜ ਜਿਹੜਾ ਮਾਰਜਨ ਹੋਊਗਾ, ਜਿਹੜਾ ਅੱਜ ਤੱਕ ਮੈਂ ਸਮਝਦਾ tarn taran 'ਚ ਕਦੇ ਨਹੀਂ ਹੋਣਾ, ਉਹ ਰਿਕਾਰਡ ਮਾਰਜਨ ਜਿਹੜਾ ਹਰਮੀਤ ਸੰਧੂ ਦੇ ਨਾਂ ਤੇ ਲਿਖਿਆ ਜਾਣਾ।
ਧੰਨਵਾਦ। ਇਹ ਸਨ ਵਿੱਤ ਮੰਤਰੀ ਸਾਡੇ ਨਾਲ ਹਰਪਾਲ ਸਿੰਘ ਚੀਮਾ, ਜਿਹਨਾਂ ਨੇ ਦੱਸਿਆ ਹੈ ਕਿ ਜਿਹੜੀ ਵਿਧਾਨ ਸਭਾ ਹਲਕਾ ਜਿਹੜੀ ਚੋਣ ਹੋ ਰਹੀ ਜਾ ਰਹੀ ਹੈ ਉਹ ਰਿਕਾਰਡ ਤੋੜ ਜਿੱਤ ਹਾਸਲ ਕਰਨਗੇ, ਜਿਨ੍ਹਾਂ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਬੜੀ ਸ਼ਾਨ ਨਾਲ ਜਿੱਤ ਹਾਸਲ ਕਰਦੇ ਹੋਏ ਵਿਧਾਨ ਸਭਾ ਵਿੱਚ ਹਾਸਲ ਜਾਣਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.